ਡੱਲੇਵਾਲ, ਤੁਹਾਡੀ ਸੋਚ ਤੇ ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕੇਂਦਰ ਦੀ ਜ਼ਾਲਮ ਸਰਕਾਰ।
ਹਾਂਜੀ, ਮੈਂ ਬੱਬੂ ਪੰਧੇਰ, ਭਾਰਤੀ ਕਿਸਾਨ ਯੂਨੀਅਨ ਚੜੂਨੀ ਦਾ ਜ਼ਿਲ੍ਹਾ ਪ੍ਰਧਾਨ। ਭੁੱਖ ਹੜਤਾਲ ਤੇ ਅਸੀਂ ਬੈਠੇ ਹਾਂ ਜੀ ਅੱਜ ਦਸ ਤੋਂ ਚਾਰ ਤੱਕ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਨੇ ਸਾਰੇ ਭਾਰਤ ਦੇ ਵਿੱਚ ਹੀ ਹੈੱਡਕੁਆਟਰਾਂ ਦੇ ਉੱਤੇ ਰੱਖਿਆ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਅਸੀਂ ਹੱਕ ਦੇ ਵਿੱਚ, ਕਿਉਂਕਿ ਉਹਨਾਂ ਨੂੰ ਅੱਜ ਪੱਚੀਵਾਂ ਦਿਨ ਹੋ ਗਿਆ। ਸਰਕਾਰ ਕੋਈ ਗੱਲ ਨਹੀਂ ਸੁਣ ਰਹੀ, ਆਪਦੇ ਹੀ ਕੀਤੇ ਹੋਏ ਵਾਅਦਿਆਂ ਤੋਂ ਮੁੱਕਰ ਰਹੀ ਆ। ਜਿਹੜੇ ਕਾਨੂੰਨ ਉਹਨਾਂ ਨੇ ਗੱਲਾਂ ਕੀਤੀਆਂ ਸੀ ਉਹਦੇ ਹੱਕ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਖਨੌਰੀ ਬਾਰਡਰ ਤੇ ਸੰਭੂ ਤੇ ਚੱਲ ਰਿਹਾ ਮੋਰਚਾ ਦਸ ਮਹੀਨਿਆਂ ਤੋਂ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪਹਿਲਾਂ ਕਹਿੰਦੇ ਸੀ ਵੀ ਟਰਾਲੀਆਂ ਲੈ ਕੇ ਜਾਂਦੇ ਇਹਨਾਂ ਤੋਂ, ਟਰਾਲੀਆਂ ਤੋਂ ਕੀ ਕਰਾਉਣਾਗਾ, ਤੁਰ ਕੇ ਜਾਣ। ਹੁਣ ਉਹਨਾਂ ਨੇ ਪੰਜ ਪੰਜ ਫੁੱਟ ਰਸਤਾ ਆਪ ਹੀ ਸਰਕਾਰ ਨੇ ਖੋਲ੍ਹ ਕੇ, ਮੈਂ ਇੱਕ ਗੱਲ ਕਹਿਣਾ ਵੀ ਇਹਨਾਂ ਨੂੰ ਇਹ ਗੱਲ ਕਰਨ ਦੀ ਕੀ ਲੋੜ ਸੀ, ਨਹੀਂ ਜਾਣ ਦੇਣਾ ਸੀ, ਨਾ ਜਾਣ ਦਿੰਦੇ। ਪੰਜ ਫੁੱਟ ਰਸਤਾ ਪਹਿਲਾਂ ਖੋਲ੍ਹਿਆ ਵੀ ਇਹਦੇ 'ਚ ਜਾ ਸਕਦੇ ਆ। ਜਦੋਂ ਉਹਨਾਂ ਨੇ ਇੱਕ ਸੌ ਇੱਕ ਬੰਦੇ ਦਾ ਜਥਾ ਉੱਥੇ ਤੋਰਿਆ ਤਾਂ ਉੱਧਰੋਂ ਮੁਰੋਂ ਗੋਲੇ, ਫੇਰ ਕੀ ਕੁਛ ਹੋਇਆਗਾ। ਇੱਕ ਕਿਸਾਨ ਉੱਥੇ ਸਲਫਾਸ ਦੀ ਜਿਹੜਾ ਉਸ ਦਰਦ ਦੇ ਵਿੱਚ ਵੀ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਹਾਲਤ ਉਹ ਨਹੀਂ ਦੇਖ ਸਕਿਆ, ਉਹਨੇ ਜਾਨ ਦੇਤੀ। ਦੂਜਾ ਰਾਹਾਂ ਦੇ ਵਿੱਚ ਐਕਸੀਡੈਂਟ, ਕੋਈ ਇੱਕ ਆਪਾਂ ਇਕੱਲੇ ਜਗਜੀਤ ਪਿੱਛੇ ਨਹੀਂ, ਇਹ ਤੋਂ ਪਹਿਲਾਂ ਕਈ ਡੈਥਾਂ ਉੱਥੇ ਹੋ ਚੁੱਕੀਆਂ, ਜਾਨ ਗਵਾ ਚੁੱਕਿਆ ਕਿਸਾਨ।
ਅੱਜ ਕਿੰਨੇ ਜਾਣੇ ਭੁੱਖ ਹੜਤਾਲ ਤੇ ਬੈਠੇ ਆ?
ਗਿਆਰਾਂ ਬੰਦੇ ਆ ਜੀ ਅਸੀਂ, ਗਿਆਰਾਂ ਮੈਂਬਰੀ।
ਅ, ਪ੍ਰਧਾਨ ਜੀ, ਕਿੰਨੇ ਬੰਦੇ ਅੱਜ ਭੁੱਖ ਹੜਤਾਲ ਤੇ ਬੈਠੇ ਆ? ਅਣਸੀਮਿਤ ਸਮੇਂ ਲਈ ਜਾਂ ਅੱਜ ਦਾ ਦਿਨ ਹੀ ਗੱਲ?
ਨਹੀਂ, ਸਾਡਾ ਇੱਕ ਦਿਨ ਦਾ ਸੀਗਾ ਜੀ ਅੱਜ ਦਾ ਪ੍ਰੋਗਰਾਮ। ਇਦੋਂ ਮੂਹਰੇ ਭਾਰਤ ਬੰਦ ਦਾ ਵੀ ਆ, ਪੰਜਾਬ ਬੰਦ ਦਾ ਵੀ, ਜਿਹੜੇ ਜਿਵੇਂ ਜਿਵੇਂ ਮੁੱਦੇ ਆ ਉਹਨਾਂ 'ਚ ਸਾਡਾ ਸਮਰਥਨ ਆ। ਸਾਡੇ ਭਾਰਤੀ ਕਿਸਾਨ ਰਾਸ਼ਟਰੀ ਪ੍ਰਧਾਨ ਚੜੂਨੀ ਸਾਹਿਬ ਉੱਥੇ ਵੀ ਜਾ ਕੇ ਆ, ਡੱਲੇਵਾਲ ਸਾਹਿਬ ਦਾ ਵੀ ਅਸੀਂ ਉਹਨਾਂ ਨਾਲ ਸਮਰਥਨ ਕਰਦੇ ਹਾਂ। ਜਿਵੇਂ ਵੀ ਸਾਨੂੰ ਕੋਈ ਹੁਕਮ ਆਊ ਅਸੀਂ ਉਹਨਾਂ ਦੇ ਨਾਲ ਆ।
ਮੇਰਾ ਨਾਮ ਬ- ਸੁਖਦੇਵ ਸਿੰਘ ਆ ਜੀ। ਅਸੀਂ ਗਿਆਰਾਂ ਮੈਂਬਰ ਭੁੱਖ ਹੜਤਾਲ ਤੇ ਬੈਠੇ ਹਾਂ ਸਿਰਫ ਚਾਰ ਵਜੇ ਤੱਕ। ਜੇ ਲੋੜ ਪਈ ਤਾਂ ਅਸੀਂ ਧੁਰ ਤੱਕ ਵੀ ਬੈਠਾਂਗੇ ਡੱਲੇਵਾਲ ਦੀ ਖਾਤਰ। ਅਸੀਂ ਪਿੱਛੇ ਨਾ ਹਟੇ ਹਾਂ, ਨਾ ਹਟਾਂਗੇ। ਰਹਿੰਦੀ ਦੁਨੀਆ ਤੇ ਜੋ ਕੁਝ ਚੱਲੂਗਾ, ਪੰਜਾਬੀ ਨਾ ਪਿੱਛੇ ਹਟੇ ਆ, ਨਾ ਝੁਕੇ ਆ, ਨਾ ਝੁਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਵੀਰੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਤੇ ਮੈਂ ਅੱਜ ਭੁੱਖ ਹੜਤਾਲ ਤੇ ਇੱਥੇ ਬੈਠਾ। ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਬੈਠੀਆਂ, ਅਸੀਂ ਗਿਆਰਾਂ ਬੰਦੇ ਭੁੱਖ ਹੜਤਾਲ ਤੇ ਬੈਠੇ ਆ ਡੀਸੀ ਦਫ਼ਤਰ ਬਰਨਾਲਾ ਵਿਖੇ ਸ਼ਾਮ ਦੇ ਤਿੰਨ ਵਜੇ ਤੱਕ। ਸੋ ਮੈਂ ਤਾਂ ਪੰਜਾਬ ਨੂੰ ਇਹੀ ਮੈਸੇਜ ਦਿੰਦਾ ਵੀ ਸਾਡੇ ਕਿਸਾਨ ਜਦੋਂ ਵੀ ਸਾਨੂੰ ਹਾਕ ਮਾਰਦੇ ਆ, ਅਸੀਂ ਉੱਥੇ ਹਾਜ਼ਰ ਹੁੰਦੇ ਆ। ਭਾਵੇਂ ਕਿ ਮੈਂ ਕਿਸੇ ਕਿਸਾਨ ਜਥੇਬੰਦੀ ਨੂੰ ਬਿਲੋਂਗ ਨਹੀਂ ਕਰਦਾ, ਪਰ ਮੈਂ ਆਪਣਾ ਫਰਜ਼ ਸਮਝਿਆ ਵਾ ਵੀ ਜਿੱਥੇ ਵੀ ਹਰਾ ਝੰਡਾ ਤੇ ਲਾਲ ਝੰਡਾ ਮਜ਼ਦੂਰਾਂ ਦਾ ਤਾਂ ਕਿਸਾਨਾਂ ਦਾ ਮੈਨੂੰ ਮਿਲ ਗਿਆ, ਮੈਂ ਉੱਥੇ ਆਪਦਾ ਜਿਹੜਾ ਸਮਰਥਨ ਜ਼ਰੂਰ ਦੇ ਕੇ ਆਉਣਾ। ਸੋ ਰਾਤ ਹੀ ਮੈਂ ਖਨੌਰੀ ਬਾਰਡਰ ਤੋਂ ਆਇਆ। ਸੋ ਇਹ ਬਾਰਡਰ ਲਾ ਕੇ ਸਾਨੂੰ ਰੋਕਿਆ ਜਾ ਰਿਹਾ। ਪੰਜਾਬ ਦੀ ਨੌਜਵਾਨੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ, ਪਹਿਲਾਂ ਤਾਂ ਇਹ ਬਜ਼ੁਰਗਾਂ ਨੇ ਸਾਡੇ ਵਾਸਤੇ ਅਨਪੜ੍ਹ ਰਹਿ ਕੇ, ਹਲ ਵਾਹ ਕੇ ਸਾਨੂੰ ਇਸ ਲਾਇਕ ਬਣਾਇਆ, ਪੜ੍ਹਾ ਲਿਖਾ ਕੇ, ਆਪ ਅਨਪੜ੍ਹ ਰਹੇ ਵੀ ਅਸੀਂ ਸਮਾਜ ਦੀ ਗੱਲ ਕਰ ਸਕੀਏ, ਆਪਣੇ ਸੋਹਣੇ ਦੇਸ਼ ਪੰਜਾਬ ਦੀ ਗੱਲ ਕਰ ਸਕੀਏ। ਪਰ ਅੱਜ ਅਸੀਂ ਉਹਨਾਂ ਜਿਹੜੇ ਬਜ਼ੁਰਗ ਮੋਢੇ ਨੇ ਅੱਸੀ ਅੱਸੀ ਸਾਲ ਦੇ, ਸੱਤਰ ਸੱਤਰ ਸਾਲ ਦੇ, ਉਹਨਾਂ ਤੇ ਫੇਰ ਜ਼ਿੰਮੇਵਾਰੀਆਂ ਸਿੱਟਤੀਆਂ ਵੀ ਤੁਸੀਂ ਧਰਨਿਆਂ 'ਚ ਬੈਠੋ, ਤੁਸੀਂ ਡਾਂਗਾ ਖਾਓ। ਸੋ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਇਤਿਹਾਸ ਨੇ ਸਾਨੂੰ ਮਾਫ ਨਹੀਂ ਕਰਨਾ। ਇਹ ਸੁਨਹਿਰੀ ਸਮਾਂ ਗਾ ਵੀ ਆਪਣੀ ਕੌਮ ਦੀ ਗੱਲ ਕਰੀਏ, ਆਪਣੇ ਸੋਹਣੇ ਦੇਸ਼ ਪੰਜਾਬ ਦੀ ਗੱਲ ਕਰੀਏ, ਉੱਥੇ ਜਾ ਕੇ ਧਰਨੇ 'ਚ ਆਪਣੀ ਹਾਜ਼ਰੀ ਲਵਾਈਏ ਡੱਲੇਵਾਲ ਸਾਹਿਬ ਵਾਸਤੇ। ਸੋ ਆਪਣੀ ਨਸਲਾਂ ਤੇ ਫਸਲਾਂ ਬਚਾਉਣ ਦੀ ਜਿਹੜੀ ਲੜਾਈ ਆ, ਉਹ ਲੜ ਰਹੇ ਨੇ। ਸੋ ਅੱਜ ਬਾਰਡਰ ਲਾ ਦਿੱਤੇ ਗਏ। ਦੇਖੋ, ਬਾਰਡਰ 'ਚ ਸਾਨੂੰ ਕੈਦ ਕਰ ਦਿੱਤਾ ਗਿਆ। ਕਿਹੜੀ ਕੌਮ ਨੂੰ ਕੈਦ ਕੀਤਾ? ਜਿਹਨੇ ਸਮੁੱਚੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਇਆ। ਅੱਸੀ ਤੋਂ ਨੱਬੇ ਪਰਸੈਂਟ ਸ਼ਹੀਦੀਆਂ ਸਾਡੇ ਪੰਜਾਬੀਆਂ ਦੀਆਂ, ਤੇ ਅਸੀਂ ਦਿੱਲੀ ਨਾ ਜਾ ਸਕੀਏ। ਸੋ ਇਸ ਤੋਂ ਭਾਵ ਕੀ ਹੈ? ਜਦੋਂ ਕੁਝ ਕੋਈ ਅਸੀਂ ਐਕਸ਼ਨ ਕੀਤਾ ਤਾਂ ਸਾਨੂੰ ਵੱਖਵਾਦੀ ਕਹਿੰਦੇ ਆ, ਸਾਨੂੰ ਅੱਤਵਾਦੀ ਕਹਿੰਦੇ ਆ, ਸਾਨੂੰ ਖਾਲਿਸਤਾਨੀ, ਸਾਨੂੰ ਗੈਂਗਸਟਰ ਨਾਂ ਦਿੰਦੇ ਆ। ਸੋ ਅਸੀਂ ਇਹ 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 ਖਿਤਾਬਾਂ ਦੇ ਲਾਇਕ, ਅਸੀਂ ਗੁਰੂ ਸਾਹਿਬ ਦੀ ਫੌਜ ਆ। ਸੋ ਸਾਨੂੰ ਮਜਬੂਰ ਨਾ ਕਰਨ ਹਿੰਦੁਸਤਾਨ ਦੀਆਂ ਸਰਕਾਰਾਂ, ਪੰਜਾਬ ਸਰਕਾਰਾਂ, ਵੀ ਅਸੀਂ ਜਿਹੜਾ ਪਿਛਲੇ ਸੰਘਰਸ਼ ਹੈ, ਸਾਡੇ ਹਥਿਆਰਬੰਦ ਸੰਘਰਸ਼ ਸ਼ੁਰੂ ਹੋਇਆ, ਪਰ ਅੱਜ ਅਸੀਂ ਸ਼ਾਂਤਮਈ ਤਰੀਕੇ ਨਾਲ ਆ ਗਏ। ਜਿਹੜਾ ਤੁਸੀਂ ਮਾਇਆ ਜਾਲ ਸਾਡੇ ਤੇ ਸਿੱਟਿਆ ਨਾ ਵੋਟਾਂ ਦਾ, ਅਸੀਂ ਤੁਹਾਡੇ ਉਹ ਚ ਫਸ ਕੇ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਦੇ ਹੱਕ ਮੰਗਣ ਆਏ ਆ। ਦਲਜੀਤ ਦੋਸਾਂਝ ਨੇ ਕਿਹਾ ਕਿ ਇਹ ਦੇਸ਼ ਕਿਸੇ ਕੇ ਬਾਪ ਕਾ ਨਹੀਂ, ਇਹ ਤਾਂ ਸਾਡਾ ਗਾ, ਪੰਜਾਬੀਆਂ ਦਾ। ਇਹ ਇਹ ਦੇਸ਼ ਦੀ ਗੁਲਾਮੀ ਕਿੰਨੇ ਸਾਲ ਰਹੀ ਆ? ਹਜ਼ਾਰਾਂ ਸਾਲਾਂ ਦੀ ਗੁਲਾਮੀ ਹੈ ਇਸ ਦੇਸ਼ ਦੀ। ਮੁਗਲਾਂ ਦੀ ਗੁਲਾਮੀ, ਅੰਗਰੇਜ਼ਾਂ ਦੀ ਗੁਲਾਮੀ, ਵੱਖ-ਵੱਖ ਰਾਜਿਆਂ ਦੀ ਗੁਲਾਮੀ। ਕਿਹਨੇ ਆਜ਼ਾਦ ਕਰਾਇਆ ਇਹ ਦੇਸ਼? ਕਦੇ ਤੁਸੀਂ ਇਤਿਹਾਸ ਚੱਕਿਆ? ਬੰਦ-ਬੰਦ ਕਟਾਉਣ ਵਾਲੇ। ਜਦੋਂ ਸਾਡੇ ਗੁਰੂ ਸਾਹਿਬ ਨੇ ਸੀਸ ਲਹਾਤਾ ਤਾਂ ਅਸੀਂ ਹਿੰਦ ਦੀ ਚਾਦਰ ਵਜੇ। ਅੱਜ ਜਦੋਂ ਅਸੀਂ ਹੱਕ ਮੰਗ ਰਹੇ ਆ, ਅੱਜ ਅਸੀਂ ਉਹ ਹੋ ਗਏ, ਉਗਰਵਾਦੀ ਹੋ ਗਏ। ਸਾਡਾ ਹੱਕ ਹੈ ਦਿੱਲੀ ਜਾਣਾ, ਇਹ ਦੇਸ਼ ਸਾਡਾ ਗਾ। ਸਾਨੂੰ ਜੇ ਇਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਜੇ ਇਸ ਤਰ੍ਹਾਂ ਕਰੇਗੀ ਤਾਂ ਆਉਣ ਵਾਲਾ ਸਮਾਂ ਬੜਾ ਭਿਅੰਕਰ ਹੋਏਗਾ ਇਸ ਦੇਸ਼ ਵਾਸਤੇ।